ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ PB 08 Wale YouTube channel ਤੇ। ਵੀਰੋ, ਤੁਹਾਨੂੰ ਦਿਖਾ ਲਾਂਗੇ ਗਰਾਊਂਡ ਦਾ ਮਾਹੌਲ, ਠੀਕ ਹੈ ਜੀ। ਸਾਰੇ ਵੀਰ ਦੇਖੋ ਖੇਡ ਰਹੇ ਆ, ਪਿੱਛੇ ਫੁੱਟਬਾਲ ਖੇਡ ਰਹੇ ਆ, ਠੀਕ ਹੈ ਜੀ। ਇੱਧਰ ਆਪਣੇ ਬੈਟ ਬਾਲ ਖੇਡ ਰਹੇ ਆ, ਦੇਖੋ ਨਿਆਣੇ, ਇੱਧਰ ਫੁੱਟਬਾਲ ਪੂਰਾ, ਇੱਧਰ ਮੇਨ ਪਿੱਛੇ ਕਲੱਬ ਆ, ਠੀਕ ਹੈ ਜੀ। ਤੇ ਦਿਖਾ ਲੈਂਦੇ ਤੁਹਾਨੂੰ ਸਾਰੇ ਮਾਹੌਲ, ਬਣੇ ਰਹੋ ਬਲੌਗ ਦੇ ਵਿੱਚ, ਠੀਕ ਹੈ ਜੀ। ਵਧੀਆ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਬਲੌਗ ਕਿੱਦਾਂ ਦਾ ਲੱਗਾ, ਠੀਕ ਹੈ ਜੀ, ਜ਼ਰੂਰ ਦੱਸਿਆ ਕਰੋ ਕਮੈਂਟ ਤੁਸੀਂ ਮੇਰਾ ਵੀਰ ਕਰਦੇ ਨਹੀਂ, ਨਾਲੇ ਸਪੋਰਟ ਕਰੋ ਭਰਾ, ਠੀਕ ਹੈ ਜੀ। ਤੁਹਾਡੀ ਸਪੋਰਟ ਦੇ ਆਸਰੇ ਆਪਾਂ ਅੱਗੇ ਵਧਣਾ, ਠੀਕ ਹੈ ਜੀ। ਤੇ ਬਣੇ ਰਹੋ ਆਪਣਾ ਤੁਹਾਡਾ PB 08 ਵਾਲਾ, ਬਣੇ ਰਹੋ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ। ਆਪਣੇ ਘੁੰਮਣ ਵੀ ਆਉਂਦੇ ਆ, ਤੁਹਾਨੂੰ ਸਭ ਪਤਾ ਹੀ ਹੋਣਾ ਨਾ, ਮਾਲਾ ਉਹ ਸਾਰੇ ਘੁੰਮਣ ਵਾਲਾ ਆ, ਗਰਾਊਂਡ ਆ ਗਈ ਆਪਣੀ, ਠੀਕ ਹੈ ਜੀ। ਰਸ਼ ਰੁਸ਼ ਦਾ ਵਾਹਵਾ ਆ ਗਰਾਊਂਡ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਸਾਰਾ ਹੀ ਮਾਹੌਲ ਗਰਾਊਂਡ ਦਾ, ਠੀਕ ਹੈ ਜੀ। ਆ ਵੀ ਉੱਥੇ ਮਿਹਨਤ ਲਾਉਣ ਜਾ ਰਹੇ ਆ ਕਲੱਬ ਵੱਲ ਮੁੰਡੇ, ਠੀਕ ਹੈ ਜੀ। ਦੇਖੋ ਰਸ਼, ਠੀਕ ਹੈ ਜੀ। ਪਾਣੀ ਪੂਣੀ ਵੀ ਲੱਗ ਚੁੱਕਾ। ਹਾਂ, ਰਸ਼ ਦੇਖੋ, ਪਹੁੰਚ ਗਏ ਗਰਾਊਂਡ 'ਚ, ਬੰਦੇ ਚੰਗੇ ਹੁਣ ਆਪਣੇ ਨਿਆਣੇ ਨਿੱਕੇ ਲਾ ਰਹੇ ਆ ਮਿਹਨਤ ਮੂਹਨਤ ਹਨਾ, ਖੇਲ ਰਹੇ ਆ ਸਭ ਤੋਂ ਵਧੀਆ। ਕਿੱਦਾਂ ਹਾਲ ਸਾਰਿਆਂ ਦਾ? ਚੜ੍ਹਦੀ ਕਲਾ, ਸਹੀ ਆ। ਖੇਡੀ ਜਾਂਦੇ। ਗਰਾਊਂਡ ਦੇਖੋ ਸਾਡੇ ਪਿੰਡ ਵਾਲੇ ਨਿਆਣੇ ਖੇਡ ਰਹੇ ਆ, ਫੁੱਟਬਾਲ ਵੀ ਖੇਡ ਰਹੇ ਆ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਵਿੱਚ, ਦਿਖਾਲਦੇ ਆ ਤੁਹਾਨੂੰ ਸਿਸਟਮ ਕਲੱਬ ਵਾਲਾ ਵੀ, ਠੀਕ ਹੈ ਜੀ। ਹਾਂ, ਗਰਾਊਂਡ ਸਾਡੇ ਸਾਹਮਣੇ ਹੀ ਆ, ਪਹੁੰਚ ਕੇ ਜੇ ਪੈਣੇ ਮਾੜੇ। ਲਾਸਟ ਇਹ ਪਿੰਡ ਸਾਡੇ ਦੀ ਗਰਾਊਂਡ ਵੀਰੋ, ਠੀਕ ਹੈ ਜੀ। ਸਾਰੇ ਹੁਣ ਮੁੰਡੇ ਮਿਹਨਤ ਮੁਹਨਤ ਲਾਉਂਦੇ, ਪੂਰਾ ਐਨ ਧੱਕ ਪਾ ਰਹੇ ਆ। ਇਹ ਗਰਾਊਂਡ ਦਾ ਮਾਹੌਲ ਦੇਖੋ ਮੇਰਾ ਵੀਰ, ਇੱਧਰ ਖੇਡ ਰਹੇ ਆ ਫੁੱਟਬਾਲ, ਠੀਕ ਹੈ ਜੀ। ਇੱਧਰ ਬੈਟ ਬਾਲ ਸਾਰਾ ਹੀ ਦਿਖਾ ਲੈਂਦੇ ਆ ਤੁਹਾਨੂੰ, ਠੀਕ ਹੈ ਜੀ। ਦੇਖੋ ਮਾਹੌਲ ਸਾਰਾ ਹੀ ਆਪਣੇ ਪਿੰਡ ਦੀ ਗਰਾਊਂਡ ਦਾ, ਵੀਰ ਖੇਡ ਰਹੇ ਆ ਫੁੱਟਬਾਲ, ਠੀਕ ਹੈ ਜੀ। ਤੇ ਸਾਰਾ ਹੀ ਉੱਧਰ ਵੀ ਬੈਠੇ ਆ, ਇੱਧਰ ਨਿਆਣੇ ਖੇਡ ਰਹੇ ਆ ਬੈਟ ਬਾਲ। ਸਾਰਾ ਹੀ ਨਿਆਣੇ ਵੀ ਖੇਡ ਰਹੇ ਆ। ਕਲੱਬ ਵੀ ਤੁਹਾਨੂੰ ਮਾੜਾ ਜਿਹਾ ਦਿਖਾ ਲੈਂਦੇ ਆ, ਬਾਕੀ ਵੀ ਹੌਲੀ ਹੌਲੀ ਕਰਦੇ ਆ, ਠੀਕ ਹੈ ਜੀ। ਇੱਧਰ ਫੁੱਟਬਾਲ, ਮੁੰਡੇ ਹੁਣ ਖੇਲਣ ਵਾਲਾ ਹੋ ਗਏ ਆ, ਸੀਗਾ ਜੀ। ਨਵੇਂ ਨਿਆਣੇ ਵੀ ਖੇਲਣ, ਵਧੀਆ ਗੱਲ ਆ, ਨਸ਼ੇ ਪੱਤੇ ਤੋਂ ਦੂਰ ਰਹਿਣਗੇ, ਗਰਾਊਂਡ 'ਚ ਆਉਣਗੇ ਤਾਂ। ਠੀਕ ਹੈ ਜੀ। ਅਤੇ ਸਾਰਾ ਮਾਹੌਲ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਪਤਾ ਹੀ ਆ। ਵਧੀਆ ਗੱਲ ਆ, ਨਸ਼ੇ ਪੱਤੇ ਤੋਂ ਦੂਰ ਰਹਿਣਗੇ, ਹੈ ਨਾ। ਅੰਦਰ ਕਲੱਬ ਦੇ ਵਿੱਚ ਦੇਖਦੇ ਕਿੰਨੇ ਕੁ ਵੀਰ ਆ। ਠੀਕ ਹੈ, ਕਿੱਦਾਂ ਭਾਜੀ? ਕਲੱਬ ਦੇ ਵਿੱਚ ਦੇਖਦੇ ਹਾਂ ਕਿੰਨਾ ਕੁ। ਲਓ ਜੀ, ਮਿਹਨਤ ਲੱਗ ਰਹੀ ਆ ਅੰਦਰ ਵੀ। ਹਾਂ, ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਸਾਰਾ ਹੀ, ਹੈ ਨਾ। ਮਿਹਨਤ ਲੱਗ ਰਹੀ ਆ, ਥੋੜ੍ਹੇ ਵੀਰ ਆ, ਬਾਕੀ ਖੇਡ ਰਹੇ ਆ ਫੁੱਟਬਾਲ। ਜਿੱਦਾਂ ਮਿਹਨਤ ਵੀ ਬੱਚੇ ਲਾਉਂਦੇ ਰਹਿੰਦੇ ਆ, ਖੇਡਦੇ ਵੀ ਆਪਣੇ ਫੁੱਟਬਾਲ ਇਕੱਠੇ ਹੀ ਨਾ ਸਾਰੇ ਵੀਰ ਸਾਰੇ ਹੀ। ਠੀਕ ਹੈ ਜੀ। ਗਰਾਊਂਡ ਦੇ ਵਿੱਚ ਦੇਖੋ ਮਾਹੌਲ, ਹਾਂ। ਰੇਸ਼ਮ ਕਿੱਦਾਂ, ਚੜ੍ਹਦੀ ਕਲਾ ਹੈ? ਵਧੀਆ। ਇਹ ਮੁੰਡਾ ਹੋਰ ਇੱਦਾਂ ਹੀ ਬਸ ਬਿਜੀ ਇਹ ਚੱਕ ਖੇਡ ਬੈਟ ਬਾਲ। ਨਿਆਣੇ ਵੀ ਕਾਫੀ। ਠੀਕ ਆ।
ਲਾਈਵ ਚੱਲਦਾ ਆ।
ਨਹੀਂ ਨਹੀਂ, ਬਲੌਗ ਚੱਲਦਾ।
ਕੀ ਹਾਲ ਚਾਲ ਦੋਸਤੋ?
ਠੀਕ ਹੈ ਜੀ। ਇੱਧਰ ਵੀ ਹਾਲ ਦੇ ਤੁਹਾਨੂੰ ਫੁੱਟਬਾਲ ਖੇਡਦੇ ਵੀਰ। ਇੱਧਰ ਨਿਆਣੇ ਖੇਲਣ ਲੱਗ ਗਏ ਆ। ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦਾ ਲੱਗੀ ਵੀਡੀਓ, ਬਲੌਗ, ਹਨਾ ਸਾਰਾ ਹੀ। ਦੇਖਦੇ ਆ। ਲਓ, ਆਹ ਮੁੰਡਾ ਸਾਡਾ ਗਗਨ ਵੀਰ ਕਬੱਡੀ ਵਾਲਾ। ਠੀਕ ਹੈ ਜੀ। ਵੀਰ ਦਾ ਬਹੁਤ ਵਧੀਆ ਨਾਮ ਹੈ ਨਾ, ਗਗਨ ਵੀਰ ਦਾ, ਕਬੱਡੀ ਵਾਲੇ ਦਾ। ਠੀਕ ਹੈ ਜੀ। ਚੱਕ ਛੱਕਾ। ਵਾਹ, ਸਾਰੇ ਉੱਧਰੋਂ ਵੀ ਤੁਹਾਨੂੰ ਦਿਖਾ ਲਦੇ ਆ ਥੋੜ੍ਹਾ ਵਾਲਾ ਮਾਹੌਲ ਸਾਰਾ ਹੀ, ਹੈ ਨਾ, ਸਾਰਾ ਹੀ। ਵਧੀਆ।
ਉਹ ਆ ਗਿਆ ਕੰਨੂ ਰਾਹ ਤਕਾ ਲਿਆ ਸਾਲੇ, ਅੱਗੇ ਉਹਦੀ ਛਾਤੀ ਅੰਦਰ ਆ। ਬੰਦਾ ਘਟ ਜਾਣਾ ਇੱਕ ਦਿਨ ਦਾ ਇਹਨਾਂ।
ਖੇਡ ਰਹੇ ਵੀਰ, ਤੱਕ ਪਾ ਰਹੇ ਆ ਪੂਰੀ। ਠੀਕ ਹੈ ਜੀ।
ਹੱਥ ਪਾ ਰਹੇ ਵੀ ਵੀਰ ਪੂਰੇ। ਚਲੋ ਠੀਕ ਹੈ ਜੀ, ਤੇ ਇੱਕ ਇੱਧਰ ਵੀ ਦੇਖ ਲਓ ਥੋੜਾ ਵਾਲਾ, ਠੀਕ ਹੈ ਜੀ। ਮੁੰਡੇ ਸਾਰੇ ਗਰਾਊਂਡ ਵਿੱਚ ਆਉਂਦੇ ਆ, 4 ਵਜੇ ਤੋਂ 5 ਵਜੇ ਤੋਂ ਆ ਜਾਂਦੇ ਆ ਮਿਹਨਤ ਲਾਉਣ। ਉੱਧਰ ਲਾਉਣ ਲੱਗੇ ਆ ਵੀਰ, ਦੌੜਦੇ ਹਨਾ, ਕਸਰਤ ਕਰ ਰਹੇ ਆ ਹਨਾ ਮਿਹਨਤ ਲਾਉਣ ਲਈ, ਠੀਕ ਹੈ ਜੀ। ਗਰਾਊਂਡ 'ਚ ਗੇੜਾ ਦਿੰਦੇ ਪਹਿਲਾਂ ਸਾਰੀ ਦੇ ਵਿੱਚ, ਠੀਕ ਹੈ ਜੀ। ਉਹ ਵੀ ਮੁੰਡੇ ਮਿਹਨਤ ਵਾਲੇ ਹੀ ਆ ਜਿੱਦਾਂ ਸਾਰੇ ਹਨਾ। ਇਹ ਫੁੱਟਬਾਲ ਵੀ ਖੇਡਦੇ, ਮਿਹਨਤ ਲਾ ਕੇ ਫੁੱਟਬਾਲ ਪਹਿਲਾਂ ਜਾਂ, ਠੀਕ ਹੈ ਜੀ। ਸਾਰੇ ਵੀ ਮਿਹਨਤ ਵਾਲੇ ਹੀ ਆ। ਠੀਕ ਹੈ ਜੀ, ਚਲੋ ਬਣੇ ਰਹੋ ਬਲੌਗ ਦੇ ਵਿੱਚ, ਇੱਦਾਂ ਤੁਹਾਨੂੰ ਹੋਰ ਕੋਈ ਚੀਜ਼ਾਂ ਵਧੀਆ ਜੇ ਟੱਕਰੀ ਤਾਂ ਫਿਰ ਦਿਖਾਲਦੇ ਆ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ, ਬਣੇ ਰਹੋ ਬਲੌਗ ਦੇ ਵਿੱਚ। ਕਿੱਦਾਂ ਹੋਏ? ਟਾਇਰ ਖਿੱਚ ਨਹੀਂ ਰਿਹਾ? ਫੁੱਟਬਾਲ ਖੇਡ ਰਿਹਾ? ਫੁੱਟਬਾਲ, ਬੈਟ ਬਾਲ ਸਹੀ ਆ। ਆਊਟ ਹੋ ਗਿਆ। ਕਿੰਨੀਆਂ ਬੋਲਾਂ? ਦੋ ਤਿੰਨ ਕਰਾਈ, ਚੌਕਾ ਚੌਕਾ ਛੱਡਿਆ, ਸਹੀ ਆ। ਆਊਟ ਹੋ ਗਿਆ ਵੀਰ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਵੀਰੋ, ਕਿੱਦਾਂ ਦਾ ਲੱਗਾ ਬਲੌਗ ਗਰਾਊਂਡ ਦਾ, ਸਾਡੇ ਪਿੰਡ ਦਾ ਕਿੱਦਾਂ ਦਾ ਮਾਹੌਲ ਲੱਗਾ, ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਨਸ਼ੇ ਪੱਤੇ ਤੋਂ ਦੂਰ ਰਹੋ। ਆ ਦੇਖੋ ਨਿਆਣੇ ਖੇਡ ਰਹੇ, ਕਿੰਨੇ ਵਧੀਆ ਲੱਗ ਰਹੇ ਆ। ਫੁੱਟਬਾਲ ਵੀ ਵੀਰ ਖੇਡ ਰਹੇ ਆ, ਮਿਹਨਤ ਲਾ ਰਹੇ ਆ ਕਲੱਬ ਦੇ ਵਿੱਚ, ਨਸ਼ੇ ਵਿੱਚ ਤੋਂ ਬਚ ਕੇ ਬਾਕੀ, ਠੀਕ ਹੈ ਜੀ। ਮਿਹਨਤ ਜ਼ਰੂਰ ਲਾਓ। ਸਤਿ ਸ਼੍ਰੀ ਅਕਾਲ।